Real mix News ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਬਰਿਆਮ ਹਠੂਰ ਸਵਾਗਤ ਕਰਦਾ ਹਾਂ। ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜਣ ਤੋਂ ਬਾਅਦ ਪੰਜਾਬ ਦੇ ਵੱਖ-ਵੱਖ ਪਿੰਡਾਂ ਵਿੱਚ ਪੰਚੀ ਸਰਪੰਚੀ ਲਈ ਉਮੀਦਵਾਰਾਂ ਵੱਲੋਂ ਆਪੋ ਆਪਣਾ ਚੋਣ ਪ੍ਰਚਾਰ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਅੱਜ ਇਤਿਹਾਸਕ ਕਸਬਾ ਹਠੂਰ 'ਚ ਮੌਜੂਦ ਹਾਂ ਤੇ ਸਾਡੇ ਨਾਲ ਗੱਲਬਾਤ ਲਈ ਮੌਜੂਦ ਨੇ ਸਰਪੰਚੀ ਲਈ ਉਮੀਦਵਾਰ ਸਰਦਾਰ ਪਰਮਿੰਦਰ ਸਿੰਘ ਹਠੂਰ, ਜਿਨ੍ਹਾਂ ਨੇ ਕਲੱਬ ਦੇ ਨਾਲ ਮਿਲ ਕੇ ਪਿਛਲੇ ਲੰਬੇ ਸਮੇਂ ਤੋਂ ਵਾਤਾਵਰਨ ਨੂੰ ਸ਼ੁੱਧ, ਸਾਫ਼ ਸੁਥਰਾ ਅਤੇ ਹਰਾ ਭਰਾ ਰੱਖਣ ਲਈ ਬੂਟੇ ਲਗਾ ਕੇ ਆਪਣਾ ਅਹਿਮ ਰੋਲ ਅਦਾ ਕੀਤਾ ਅਤੇ ਹੋਰ ਵੀ ਸਮਾਜ ਸੇਵੀ ਕੰਮਾਂ ਵਿੱਚ ਆਪਣੀ ਬਣਦੀ ਭੂਮਿਕਾ ਨਿਭਾਈ ਹੈ। ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਕਰ ਲੈਂਦੇ ਉਹਨਾਂ ਦਾ ਸਵਾਗਤ। ਪਰਮਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Real mix News ਤੇ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ, ਤੇ ਜਿਹੜਾ ਸਾਡੇ ਤੱਕ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਜੀ।
ਪਰਮਿੰਦਰ ਜੀ, ਜਿਹੜੀ ਹਠੂਰ ਦੀ ਸੀਟ ਆ ਉਹ ਜਨਰਲ ਆ ਤੇ ਤੁਸੀਂ ਜਿਹੜੇ ਹੈਗੀ ਆਪਾਂ ਐਸਸੀ ਹੋ ਕੇ ਜਿਹੜੀ ਜਨਰਲ ਸੀਟ ਤੋਂ ਲੜ ਰਹੇ ਆ, ਕੀ ਕਾਰਨ ਆ ਦਾ, ਇਹਦੇ ਪਿੱਛੇ ਕੀ ਕਾਰਨ?
ਇਹਦੇ ਪਿੱਛੇ ਤਾਂ ਜੀ ਇੱਕ ਹੀ ਕਾਰਨ ਆ, ਆਪਣੀ 20-22 ਸਾਲ ਤੋਂ ਜਨਰਲ ਸੀਟ ਚੱਲੀ ਆ ਰਹੀ ਹੈ ਜੀ। ਕਿਉਂ ਜਨਰਲ ਭਾਈਚਾਰਾ ਵੀ ਸਾਡੀ ਖੱਬੀ ਸੱਜੀ ਬਾਂਹ ਆ ਜੀ, ਅਤੇ ਇੱਕ ਹੀ ਥੋੜ੍ਹਾ ਜਿਹਾ ਸਾਡੇ ਸੀਗਾ ਵੀ ਚਲੋ ਇੱਕ ਹੀ ਆਪਣਾ ਬਦਲਾਅ ਆਊਗਾ ਵੀ ਆਪਾਂ ਨੂੰ ਰਿਜ਼ਰਵ ਸੀਟ 'ਤੇ ਚੋਣ ਲੜਨ ਦਾ ਮੌਕਾ ਮਿਲੂਗਾ ਜੀ। ਅਤੇ ਉਹ ਕੁਛ ਕਾਰਨਾਂ ਕਰਕੇ ਵੀ ਆਪਾਂ ਨਹੀਂ ਆਈ, ਅਤੇ ਮਨ ਬਣਿਆ ਹੋਇਆ ਸੀ ਪੂਰਾ ਜੀ ਵੀ ਚੋਣ ਲੜਨੀ ਹੈ ਜੀ ਰਿਜ਼ਰਵ ਦੇ ਵਿੱਚ। ਅਤੇ ਫਿਰ ਜਦੋਂ ਜਨਰਲ ਹੋ ਗਈ, ਜਿੰਨੇ ਮੇਰੇ ਸਪੋਰਟਰ ਸੀਗੇ ਜਾਂ ਮੇਰੇ ਭਾਈਚਾਰਾ ਸੀਗਾ, ਉਹ ਕਹਿੰਦਾ ਵੀ ਆਪਾਂ ਚੋਣ ਲੜਾਂਗੇ, ਅਤੇ ਭਾਈਚਾਰੇ ਅਤੇ ਮੇਰੇ ਸਪੋਰਟਰਾਂ ਦੇ ਸਪੋਰਟ ਨਾਲ ਆਪਾਂ ਇਹ ਚੋਣ ਦਾ ਬਿਗਲ ਵਜਾਇਆ ਅਤੇ ਚੋਣ ਲੜ ਰਹੇ ਹਾਂ ਜੀ। ਜਨਰਲ ਐਸਸੀ ਭਾਈਚਾਰਾ ਅਤੇ ਜਨਰਲ ਭਾਈਚਾਰਾ ਮਿਲ ਕੇ ਸਾਰੇ ਪਿੰਡ ਨਗਰ ਹਠੂਰ ਦਾ ਸਾਰਾ ਮਿਲ ਕੇ ਅਸੀਂ ਚੋਣ ਲੜ ਰਹੇ ਹਾਂ ਜੀ।
ਪਰਮਿੰਦਰ ਸਿੰਘ ਹਠੂਰ ਜੀ, ਜਿਹੜਾ ਇਤਿਹਾਸਕ ਕਸਬਾ, ਇੱਕ ਸੰਘਣੀ ਆਬਾਦੀ ਵਾਲਾ ਕਸਬਾ, ਤੇ ਇਹ ਇਤਿਹਾਸਕ ਕਸਬਾ ਵੱਡੀ ਪੱਧਰ ਤੇ ਵਿਕਾਸ ਕਾਰਜਾਂ ਨੂੰ ਜਿਹੜਾ ਮੰਗ ਕਰਦਾ, ਚਾਹੇ ਸਕੂਲਾਂ ਦੀਆਂ ਮਾਸਟਰਾਂ ਦੀਆਂ ਸਮੱਸਿਆਵਾਂ ਲਾ ਲਈਏ, ਉਸ ਦੇ ਵਿੱਚ ਟੀਚਰਾਂ ਦੀ ਘਾਟ, ਜਾਂ ਹੌਸਪੀਟਲ 'ਚ ਡਾਕਟਰਾਂ ਦੀ ਘਾਟ, ਜਾਂ ਜਿਹੜਾ ਇਤਿਹਾਸਕ ਗੁਰਦੁਆਰਾ ਪਾਤਸ਼ਾਹੀ ਛੇਵੀਂ ਦੇ ਨਾਲ ਜਿਹੜਾ ਛੱਪੜ ਆ, ਪਾਣੀ ਦੀ ਨਿਕਾਸੀ ਨੂੰ ਲੈ ਕੇ ਬਹੁਤ ਬੁਰਾ ਹਾਲ ਹੈ, ਇੱਕ ਕਿਸਮ ਦਾ ਨਰਕ ਹੀ ਆ ਉੱਥੇ। ਤੁਸੀਂ ਕਿਸ ਸੋਚ ਨੂੰ ਲੈ ਕੇ ਪਿੰਡ ਦੀ ਸਰਪੰਚੀ ਲਈ ਆਏ ਹੋ, ਪਿੰਡ ਦੀ ਨੁਹਾਰ ਕਿਸ ਤਰੀਕੇ ਨਾਲ ਬਦਲੋਗੇ?
ਹਾਂਜੀ, ਇਹ ਤਜਰਬਾ ਤਾਂ ਸਾਰਿਆਂ ਕੋਲ ਹੀ ਹੁੰਦਾ ਵੀਰੇ, ਜਿੰਨੇ ਕੈਂਡੀਡੇਟ ਖੜ੍ਹੇ ਆ ਸਾਰਿਆਂ ਕੋਲ ਤਜਰਬਾ ਵਾ, ਕੋਈ ਬਿਨਾਂ ਤਜਰਬੇ ਤੋਂ ਤਾਂ ਆਉਂਦਾ ਨਹੀਂ। ਕਿਉਂ ਅਸੀਂ ਗਰਾਊਂਡ ਨਾਲ ਜੁੜੇ ਕਰਕੇ ਸਾਨੂੰ ਕੁਛ ਇਹ 'ਤੇ ਵਰਕ ਕਰਨ ਦਾ ਟਾਈਮ ਮਿਲਿਆ ਜੀ। ਜਿਵੇਂ ਤੁਸੀਂ ਛੱਪੜਾਂ ਦੀ ਕੀਤੀ ਹੈ ਜੀ, ਜਿੰਨੇ ਵੀ ਆਪਣੇ ਪਿੰਡ ਹਠੂਰ ਦੇ ਵਿੱਚ 3-4 ਛੱਪੜ ਆ, ਸਾਰੇ ਦੇ ਸਾਰੇ ਪੂਰੇ ਚੋਕ ਹੋ ਚੁੱਕੇ ਆ ਜੀ। ਕਿ ਉਹਨਾਂ ਵਿੱਚ ਪੋਲੀਥੀਨ ਆਉਂਦਾ, ਉਹਨਾਂ ਵਿੱਚ ਜਾਂਦਾ, ਤਾਂ ਮੁੱਖ ਕਾਰਨ ਆ ਜਿਹੜਾ ਚੋਕ ਹੋਣ ਦਾ ਪੋਲੀਥੀਨ ਆ ਜੀ। ਕਿਉਂ ਜਦੋਂ ਜਿੰਨਾ ਚਿਰ ਆਪਾਂ ਨੂੰ ਕੂੜਾ ਸੁੱਟਣ ਲਈ ਸਹੀ ਜਗ੍ਹਾ ਨਹੀਂ ਮਿਲਦੀ ਤਾਂ ਛੱਪੜ ਚੋਕ ਹੁੰਦੇ ਹੀ ਰਹਿਣੇ ਆ ਜੀ। ਸਾਡੇ ਕੋਲ ਇੱਕ ਵੱਡਾ ਉਪਰਾਲਾ ਇਹ ਹੈ ਜੀ, ਕਿਉਂ ਪਿਛਲੀ ਵਾਰ ਅਸੀਂ 2 ਕੁ ਮਹੀਨੇ ਹੋ ਗਏ ਪਹਿਲਾਂ ਕੰਮ ਸ਼ੁਰੂ ਕੀਤਾ ਸੀ, ਕਿਉਂ ਥੋੜ੍ਹਾ ਲੇਟ ਹੋਣੇ ਕਰਕੇ ਵੀ ਉਹ ਕੰਮ ਡਿਲੇ ਹੋ ਗਿਆ ਜੀ। ਫਿਰ ਡਿਲੇ ਹੋਣ ਦਾ ਕਾਰਨ ਸੀ ਕਿ ਪਾਣੀ ਤਾਂ ਅਸੀਂ ਖਾਲੀ ਕਰਤਾ ਸੀ ਛੱਪੜ ਦਾ ਜੀ, ਕੋਈ ਮਿੱਟੀ ਸਿੱਟਣ ਨੂੰ ਤਾਂ ਪੰਚਾਇਤੀ ਪੈਲੀ ਵਿੱਚ ਹੀ ਪੈਣੀ ਹੈ ਜੀ। ਕੋਈ ਪੰਚਾਇਤੀ ਪੈਲੀ ਉਹ ਬੋਲੀ 'ਤੇ ਚੜ੍ਹ ਚੁੱਕੀ ਸੀ, ਬੋਲੀ ਚੜ੍ਹਨ ਦੇ ਕਾਰਨ ਫਿਰ ਮਿੱਟੀ ਅਸੀਂ ਚੁਕਾ ਨਹੀਂ ਸਕੇ। ਨਹੀਂ ਤਾਂ ਅਸੀਂ ਸੀਚੇਵਾਲ ਮਾਡਲ ਜੀ ਲਾ ਲਓ ਜਾਂ ਕਈ ਹੋਰ ਪਿੰਡਾਂ ਵਿੱਚ ਬਣੇ ਹੋਏ ਮਾਡਲ ਬਣੇ ਹੋਏ, ਉਹਨਾਂ ਦੇ ਤਰਜ਼ ਦੇ ਉੱਤੇ ਉਹ ਛੱਪੜ ਬਣਾਵਾਂਗੇ ਅਤੇ ਉਹਨੂੰ ਝੀਲ ਦਾ ਰੂਪ ਦੇਵਾਂਗੇ ਜੀ। ਜਿਹੜਾ ਪਾਣੀ ਆ ਰੀਸਾਈਕਲਿੰਗ ਕਰਕੇ ਉਹਨੂੰ ਖੇਤਾਂ ਨੂੰ ਦੇਵਾਂਗੇ ਜੀ। ਅਤੇ ਪਾਣੀ ਦਾ ਜਦੋਂ ਆਪਾਂ ਉਹਦੀ ਸਫਾਈ ਹੋ ਗਈ, ਡੂੰਘਾ ਹੋ ਗਿਆ, ਤਾਂ ਪਾਣੀ ਓਵਰਫਲੋ ਹੋਣਾ ਹੀ ਨਹੀਂ ਗਾ ਜੀ। ਅਤੇ ਇਹਦੇ ਉੱਤੇ ਸਾਡਾ ਮੇਨ ਜਿਹੜਾ ਫੋਕਸ ਰਹੂਗਾ ਜ਼ਿਆਦਾਤਰ ਛੱਪੜਾਂ 'ਤੇ ਰਹੂਗਾ ਜੀ। ਜਿਵੇਂ ਤੁਸੀਂ ਸਿੱਖਿਆ ਦੇ ਵਿੱਚ ਕੀਤੀ ਹੈ ਵੀ ਹਾਂ ਸਾਨੂੰ ਪਤਾ ਜੀ, ਕਿਉਂ ਅਸੀਂ 2 ਸਾਲ ਤੋਂ ਵੀ ਇਹੀ ਜੂਝ ਰਹੇ ਹਾਂ ਵੀ ਸਾਡੇ ਪਿੰਡ ਜਿਹੜੇ ਟੀਚਰਾਂ ਦੀ ਬਹੁਤ ਘਾਟ ਆ ਜੀ। ਕਿਉਂ ਅਸੀਂ ਗਰਾਊਂਡ ਲੈਵਲ 'ਤੇ ਵੀ ਜਾ ਕੇ ਦੇਖਿਆ, ਬੱਚਿਆਂ ਨੂੰ ਵੀ ਮਿਲੇ ਅਤੇ ਸਕੂਲ ਦੇ ਸਟਾਫ ਨੂੰ ਵੀ ਮਿਲੇ। ਇੱਕ ਟੀਚਰ ਕੋਲੇ ਤਿੰਨ ਤਿੰਨ ਕਲਾਸਾਂ ਵਾ, ਉਹ ਅੰਡਰ ਪ੍ਰੈਸ਼ਰ ਆ, ਉਹ ਵੀ ਟੀਚਰ ਵੀ ਕੋਈ ਬੱਚਿਆਂ ਨੂੰ ਉਨੀ ਸਿੱਖਿਆ ਨਹੀਂ ਦੇ ਸਕਦਾ ਜਿੰਨੀ ਉਹਨਾਂ ਨੂੰ ਮਿਲਣੀ ਚਾਹੀਦੀ ਆ। ਜੇ ਟੀਚਰ ਪੂਰੇ ਹੋਣਗੇ ਤਾਂ ਬੱਚਿਆਂ ਨੂੰ ਸਿੱਖਿਆ ਵਧੀਆ ਮਿਲੂਗੀ ਅਤੇ ਮਾਹੌਲ ਵੀ ਵਧੀਆ ਬਣੂਗਾ। ਅਸੀਂ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੂੰ ਵੀ ਮੰਗ ਪੱਤਰ ਦਿੱਤੇ ਹੋਏ ਆ ਅਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਆਉਣ ਵਾਲੇ ਸੈਸ਼ਨ ਦੇ ਵਿੱਚ ਤੁਹਾਡੇ ਟੀਚਰ ਪੂਰੇ ਕਰਕੇ ਦੇਵਾਂਗੇ। ਅਤੇ ਬਾਕੀ ਜਿਵੇਂ ਸਰਕਾਰੀ ਹੋਸਪਿਟਲਾਂ ਵਿੱਚ ਡਾਕਟਰਾਂ ਦੀ ਘਾਟ ਆ, ਉਹਦੇ ਵਿੱਚ ਅਸੀਂ MLA ਸਾਹਿਬ ਵੀ ਮੌਜੂਦਾ ਜਿਹੜੇ ਸਰਬਜੀਤ ਕੌਰ ਭੈਣ ਮਾਣੂਕੇ ਉਹਨਾਂ ਦੀ ਨੌਲੇਜ ਵਿੱਚ ਵੀ ਲਿਆਂਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੀ। ਅਤੇ ਆਪਣੇ ਸਿਹਤ ਮੰਤਰੀ ਉਹਨਾਂ ਨਾਲ ਵੀ ਆਪਾਂ ਸੰਪਰਕ ਕੀਤਾ ਵਾ ਵੀ ਸਾਡੇ ਭਾਈ ਡਾਕਟਰਾਂ ਦੀ ਘਾਟ ਆ, ਵੀ ਇਹਨੂੰ ਬਹੁਤ ਜਲਦੀ ਪੂਰਾ ਕੀਤਾ ਜਾਵੇ। ਉਹਨਾਂ ਨੇ ਵੀ ਭਰੋਸਾ ਦਿੱਤਾ ਵੀ 24 ਘੰਟੇ ਵਾਲੇ ਡਾਕਟਰ, ਹੋ ਸਕਦਾ ਵੀ ਇੱਥੇ ਸਰਜਰੀ ਵਾਲਾ ਵੀ ਡਾਕਟਰ ਹੈ ਨਹੀਂ ਆਪਣੇ ਕੋਲ, ਜੇ ਕੋਈ ਸਰਜਰੀ ਦੀ ਪ੍ਰੋਬਲਮ ਆਉਂਦੀ ਹੈ ਜਾਂ ਬੱਚਿਆਂ ਨੂੰ ਲੇਡੀਜ਼ ਨੂੰ ਆਉਂਦੀ ਹੈ ਡਿਲੀਵਰੀ ਟਾਈਮ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤਾਂ ਜ਼ਿਆਦਾਤਰ ਸਾਨੂੰ ਰੈਫਰ JAGRAON ਜਾਂ ਬਰਨਾਲੇ ਕਰ ਦਿੱਤਾ ਜਾਂਦਾ। ਉਹਨਾਂ ਦੇ ਪਹਿਲ ਦੇ ਆਧਾਰ 'ਤੇ ਉੱਤੇ ਆਪਾਂ ਜੇ ਸਾਡੇ ਕੋਲ ਪਾਵਰ ਦਿੰਦੀ ਆ ਨਗਰ, ਤਾਂ ਅਸੀਂ ਇਹ ਮੁੱਦੇ ਪਹਿਲ ਦੇ ਆਧਾਰ ਦੇ ਉੱਤੇ ਚੱਕਾਂਗੇ ਅਤੇ ਇਹਨਾਂ ਨੂੰ ਹੱਲ ਕਰਾਂਗੇ ਜੀ। ਐਂ ਨਹੀਂ ਹੈਗਾ ਵੀ ਲਾਰੇ ਲਾ ਰਹੇ ਹਾਂ ਤੁਹਾਡੇ ਚੈਨਲ ਦੇ ਉੱਤੇ ਬੈਠ ਕੇ, ਤੁਹਾਡੇ ਮਾਧਿਅਮ ਰਾਹੀਂ ਬੈਠ ਕੇ ਲੱਖਾਂ ਲੋਕ ਸਾਨੂੰ ਦੇਖ ਰਹੇ ਆ, ਅਤੇ ਕਿਉਂ ਉਹ ਐ ਵੀ ਸਰਪੰਚ ਬਣੇ ਚਾਹੇ ਨਾ ਬਣੇ, ਉਹ ਤਾਂ ਸਾਡਾ ਪਹਿਲ ਦੇ ਆਧਾਰ 'ਤੇ ਅਸੀਂ ਕੰਮ ਕਰਨਾ ਹੀ ਕਰਨਾ ਜੀ। ਜਿਹੜੇ ਆਪਣੇ ਡਾਕਟਰਾਂ ਦੀ ਆ ਅਤੇ ਟੀਚਰਾਂ ਦੀ ਆ, ਇਹ ਤਾਂ ਅਸੀਂ ਪਹਿਲ ਦੇ ਆਧਾਰ 'ਤੇ ਆ, ਕਿਉਂ ਜੇ ਹੈਲਥ ਅਤੇ ਐਜੂਕੇਸ਼ਨ ਆਪਣੇ ਕੋਲ ਹੋਊਗੀ ਤਾਂ ਫੇਰ ਹੀ ਆਪਾਂ ਤੰਦਰੁਸਤ ਹੋਵਾਂਗੇ ਅਤੇ ਸਾਡੇ ਕੋਲ ਗਿਆਨ ਵੀ ਫੇਰ ਹੀ ਆਉਣਾ ਜੀ। ਜੋ ਸਾਡੇ ਕੋਲ ਟੀਚਰਾਂ ਦੀ ਘਾਟ ਆ ਤਾਂ ਉਹਦੇ ਲਈ ਅਸੀਂ ਅਧੂਰੇ ਹਾਂ ਜੀ। ਅਤੇ ਇਹ ਤੁਹਾਡਾ ਜਿਹੜਾ ਸਵਾਲ ਸੀਗਾ ਬਿਲਕੁਲ ਜਾਇਜ਼ ਹੈ ਜੀ। ਅਤੇ ਇਹ ਪਹਿਲਾਂ ਵੀ ਕਾਫੀ ਆਪਣੇ ਲੋਕਾਂ ਨੇ ਸਕੂਲ ਦੇ ਵਿੱਚ ਜਾ ਕੇ ਆਵਾਜ਼ ਉਠਾਈ ਹੈ। ਕੋਈ ਆਵਾਜ਼ ਉਠਾਉਣ ਦਾ ਕਾਰਨ ਹੀ ਹੁੰਦਾ, ਜਦੋਂ ਉੱਥੇ ਟੀਚਰ ਹੀ ਹੈ ਨਹੀਂ ਤਾਂ ਲੋਕਾਂ ਨੇ ਭਾਈ ਆਵਾਜ਼ ਉਠਾਉਣੀ ਵੀ ਹੈ ਜੀ।
ਇੱਕ Hathur ਸਾਹਿਬ, ਜਿਵੇਂ ਲਾ ਲਈਏ ਆਪਾਂ, ਜਿਵੇਂ ਸੰਘਣੀ ਆਬਾਦੀ ਵਾਲਾ ਆਪਣਾ ਕਸਬਾ, ਇੱਥੇ ਜਿਹੜਾ ਹੈਗਾ ਪਸ਼ੂਆਂ ਵਾਲਾ ਹਸਪਤਾਲ ਬੜੇ ਲੰਬੇ ਸਮੇਂ ਤੋਂ ਜਿਹੜੀ ਬਿਲਡਿੰਗ ਬਣੀ ਹੋਈ ਆ, ਪਰ ਉਹਦੇ ਵਿੱਚ ਦੇਖਣ ਦਿਖਾਉਣ ਨੂੰ ਕੱਖ ਨਹੀਂ, ਇੱਕ ਨਸ਼ੇੜੀਆਂ ਦਾ ਅੱਡਾ ਬਣ ਕੇ ਰਹਿ ਗਿਆ ਉਹ। ਤੇ ਕੀ ਕਹਿਣਾ ਚਾਹੋਗੇ, ਉਹ ਲੋਕਾਂ ਨੂੰ ਪ੍ਰਾਈਵੇਟ ਡਾਕਟਰਾਂ ਤੋਂ ਛਿੱਲ ਲਹਾਉਣ ਲਈ ਮਜਬੂਰ ਹੋਣਾ ਪੈਂਦਾ?
ਇਹ ਤਾਂ ਦੇਖੋ ਜੀ, ਤਕਰੀਬਨ ਮੇਰੇ ਹਿਸਾਬ ਨਾਲ ਤਾਂ 12-15 ਸਾਲ ਹੋ ਹੀ ਗਏ ਜੀ ਉਹਨੂੰ ਬੰਦ ਪਏ ਨੂੰ। ਅਤੇ ਡਾਕਟਰਾਂ ਦੀ ਜਿਹੜੀ ਹੈਗੀ ਆ ਪੋਸਟਾਂ ਬਹੁਤ ਘੱਟ ਆ ਜੀ, ਜਾਂ ਪਿਛਲੀਆਂ ਸਰਕਾਰਾਂ ਨੇ ਉਹ ਭਰੀਆਂ ਨਹੀਂ। ਚਲੋ ਆਪਾਂ ਉਹ ਪਾਰਟੀ ਵਾਈਜ਼ 'ਤੇ ਗੱਲ ਹੋ ਜਾਂਦੀ, ਆਪਾਂ ਪਿੰਡ ਲੈਵਲ 'ਤੇ ਗੱਲ ਕਰਦੇ ਹਾਂ ਜੀ। ਉਹਦੇ ਵਿੱਚ ਆਪਾਂ ਦੇਖੋ ਜੀ, ਜਿਹੜਾ ਸਾਡਾ ਕੰਮ ਆ ਹੋਕਾ ਮਾਰਨਾ ਜੀ। ਅਸੀਂ ਪੰਜਾਬ ਸਰਕਾਰ ਦੇ ਦਰ 'ਤੇ ਹੋਕਾ ਮਾਰ ਰਹੇ ਹਾਂ ਵੀ ਸਾਡੇ ਕੋਲੇ ਡੰਗਰ ਡਾਕਟਰ ਆ ਜਿਹੜੇ ਆਪਣੇ ਵੈਟਰਨਰੀ ਡਾਕਟਰ ਆ, ਉਹਨਾਂ ਦੀ ਘਾਟ ਆ। ਇੱਕ ਪਿੰਡ ਵੱਡਾ ਹੋਣ ਦੇ ਕਾਰਨ ਜਿਵੇਂ ਗਊਸ਼ਾਲਾ ਵੀ ਬਣੀ ਆ, ਉੱਥੇ ਵੀ ਪਸ਼ੂਆਂ ਨੂੰ ਟਰੀਟਮੈਂਟ ਚਾਹੀਦਾ ਵਾ, ਅਤੇ ਆਪਣੇ ਪਿੰਡ ਵੱਡਾ ਹੋਣ ਕਰਕੇ ਸਾਨੂੰ ਕਮ ਸੇ ਕਮ ਦੋ ਡਾਕਟਰਾਂ ਦੀ ਲੋੜ ਤਾਂ ਹੈਗੀ ਹੋਈ ਹੈਗੀ ਆ। ਕੋਈ ਇੱਕ ਹੋਸਪਿਟਲ 'ਚ ਬੈਠੇ ਜੇ ਘਰ ਜਾ ਕੇ ਪਸ਼ੂ ਦੇਖਣੇ ਆ ਤਾਂ ਇੱਕ ਡਾਕਟਰ ਸਾਨੂੰ ਹੋਰ ਚਾਹੀਦਾ, ਦੋ ਡਾਕਟਰਾਂ ਦੀ ਸਾਨੂੰ ਬਿਲਕੁਲ ਬਹੁਤ ਜ਼ਿਆਦਾ ਲੋੜ ਆ। ਬਾਕੀ ਸਰਕਾਰ ਦੀ ਜਿਹੜੀ ਬਿਲਡਿੰਗ ਆ ਉਹ ਬਣੀ ਹੋਈ ਆ ਬਿਲਕੁਲ, ਬਣੀ ਦਾ ਵੀ ਫੇਰ ਹੀ ਫਾਇਦਾ ਜੇ ਉੱਥੇ ਡਾਕਟਰ ਬੈਠੂਗਾ ਜੀ। ਕਿਉਂ ਉੱਥੇ ਬਿਲਡਿੰਗ ਨਵੀਂ ਬਣੀ ਸੀ, ਨਵੀਂ ਬਣੀ ਹੋਣ ਦੇ ਬਾਵਜੂਦ ਵੀ ਜਿਹੜੇ ਨਸ਼ੇੜੀ ਆ ਜ਼ਿਆਦਾਤਰ ਟੀਕੇ ਲਾਉਣੇ, ਹੋਰ ਉੱਥੇ ਡਰੱਗ ਵਗੈਰਾ ਲੈਣੀ ਜਾਂ ਸਿਗਰਟਾਂ ਜਾਂ ਹੋਰ ਕੋਈ ਵੀ ਨਸ਼ਾ ਕਰਨਾ ਜੀ, ਉੱਥੇ ਬਹਿ ਕੇ ਨਸ਼ੇ ਤੋਂ ਸਿਵਾ ਹੋਰ ਕੋਈ ਕੰਮ ਹੋ ਨਹੀਂ ਰਿਹਾ। ਕਾਫੀ ਵਾਰ ਅਸੀਂ ਇਹ ਆਵਾਜ਼ ਉਠਾਈ ਆ ਅਤੇ MLA ਸਾਹਿਬ ਦੇ ਵੀ ਨੌਲੇਜ ਦੇ ਵਿੱਚ ਆ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਇਹ ਜਿਹੜੀ ਮੰਗਾਂ ਵਾ ਇਹ ਪਹਿਲ ਦੇ ਆਧਾਰ 'ਤੇ ਪੂਰੀਆਂ ਹੋਣਗੀਆਂ। ਜਿਵੇਂ ਹੁਣ ਲਾ ਲਓ ਜੀ, ਪੰਜਾਬ ਦੇ ਵਿੱਚ 14-15 ਹਜ਼ਾਰ ਪਿੰਡ ਆ, ਡਾਕਟਰ ਆਪਾਂ ਕਰਦੇ ਹਾਂ ਕਿਤੇ 2000 ਭਰਤੀ ਹੋ ਗਿਆ ਨਵਾਂ। ਹੁਣ ਜੇ ਆਪਾਂ ਇੱਕ ਇੱਕ ਪਿੰਡ ਨੂੰ ਇੱਕ ਇੱਕ ਡਾਕਟਰ ਵੀ ਦੇਈਏ ਤਾਂ 2000 ਨਾਲ ਤਾਂ ਕੋਈ ਗੱਲ ਬਣਨੀ ਨਹੀਂ ਗੀ, ਅਤੇ ਉਹਨਾਂ ਵਿੱਚੋਂ ਰਿਟਾਇਰਮੈਂਟ ਵੀ ਹੋ ਰਹੇ ਆ ਜੋ ਸਰਕਾਰੀ ਆ। ਅਤੇ ਅਸੀਂ ਤਾਂ ਪੰਜਾਬ ਗੌਰਮੈਂਟ ਨੂੰ ਹੱਥ ਜੋੜ ਕੇ ਇਹੀ ਅਪੀਲ ਕਰਾਂਗੇ ਜੀ, ਇਹਨਾਂ ਦੀ ਭਰਤੀ ਜ਼ਿਆਦਾ ਤੋਂ ਜ਼ਿਆਦਾ ਕੀਤੀ ਜਾਵੇ, ਕਿਉਂ ਪਿੰਡ Hathur ਦੇ ਵਿੱਚ 10,000 ਦੀ ਆਬਾਦੀ ਆ, ਪਿੰਡ ਵੱਡਾ ਵਾ ਅਤੇ ਇੱਥੇ ਡਾਕਟਰ ਦੋ ਦੀ ਲੋੜ ਆ ਜੀ, ਇੱਕ ਨਾਲ ਤਾਂ ਫਿਰ ਵੀ ਨਹੀਂ ਕਵਰ ਹੁੰਦਾ ਜੀ। ਅਤੇ ਅਸੀਂ ਤਾਂ ਅਰਜ਼ੀ ਕਰ ਸਕਦੇ ਹਾਂ ਪੰਜਾਬ ਗੌਰਮੈਂਟ ਅੱਗੇ ਵੀ ਇੱਥੇ ਡਾਕਟਰਾਂ ਦੀ ਜਿਹੜੀ ਭਰਤੀ ਆ ਜ਼ਿਆਦਾ ਕੀਤੀ ਜਾਵੇ ਅਤੇ ਪਿੰਡ Hathur ਨੂੰ ਦੋ ਡਾਕਟਰ ਦਿੱਤੇ ਜਾਣ ਜੀ।
ਨਸ਼ਿਆਂ ਦਾ ਮੁੱਦਾ ਵੀ ਜਿਹੜਾ ਆਪਾਂ ਉਹੀ ਗੱਲ ਕਰ ਰਹੇ ਸੀ, ਨੌਜਵਾਨ ਜਿਹੜੇ ਹੈਗੇ ਆ ਘਾਤਕ ਨਸ਼ਿਆਂ ਦੀ ਲਪੇਟ ਵਿੱਚ ਆ ਰਹੇ ਆ।
ਦੇਖੋ ਜੀ, ਨਸ਼ੇ ਦਾ ਤਾਂ ਜਿਹੜਾ Hathur ਦੇ ਵਿੱਚ ਕਾਫੀ ਜ਼ਿਆਦਾ, ਆਪਾਂ ਜੇ ਹੁਣ ਉਹ 'ਚ ਤੋਰਦੇ ਹਾਂ ਤਾਂ ਉਹ ਥੋੜ੍ਹੀ ਗਲਤ ਹੋਰ ਪਾਸੇ ਚਲੀ ਜਾਂਦੀ ਹੈ ਜੀ। ਨੁਕਸਾਨ ਬਹੁਤ ਜ਼ਿਆਦਾ ਜ਼ਿਆਦਾ ਪਿੰਡ Hathur ਨੂੰ ਝੱਲਣਾ ਪਿਆ ਜੀ। ਆਂਢ ਗੁਆਂਢ ਪਿੰਡ ਜਿੰਨੇ ਵੀ ਉਹਨਾਂ ਨੁਕਸਾਨ ਨਹੀਂ ਹੋਇਆ ਜਿੰਨਾ ਪਿੰਡ Hathur ਦੇ ਵਿੱਚ ਹੋਇਆ। ਇਹਦੇ ਵਿੱਚ ਆਪਾਂ ਸੱਚ ਬੋਲਣ ਤੋਂ ਬਿਲਕੁਲ ਨਹੀਂ ਡਰਾਂਗੇ ਜੀ। ਕੋਈ ਜਿਹੜਾ Hathur ਪਿੰਡ ਵਿੱਚ ਚਿੱਟੇ ਦਾ ਨਾਲ ਨੁਕਸਾਨ ਹੋਇਆ ਬਹੁਤ ਜ਼ਿਆਦਾ ਹੋਇਆ ਅਤੇ ਸਾਨੂੰ ਬਹੁਤ ਜ਼ਿਆਦਾ ਲੋਸ ਹੋਇਆ ਇਹਦੇ ਵਿੱਚ। ਅਸੀਂ ਤਾਂ ਦੇਖੋ ਜੀ ਕਿਸੇ 'ਤੇ ਅਟੈਕ ਨਹੀਂ ਕਰ ਰਹੇ ਵੀ, ਅਸੀਂ ਤਾਂ ਇਹੀ ਕਰਾਂਗੇ ਜਿਹੜੇ ਨਸ਼ਾ ਲੈਂਦੇ ਆ, ਡਰੱਗ ਲੈਂਦੇ ਆ ਜਾਂ ਕਿਸੇ ਵੀ ਕਿਸਮ ਦਾ ਲੈਂਦੇ ਆ, ਜੇ ਸਾਡੇ ਕੋਲ ਪਾਵਰ ਆਉਂਦੀ ਅਸੀਂ ਉਹਨਾਂ ਦਾ ਇਲਾਜ ਕਰਾਵਾਂਗੇ ਜੀ ਅਤੇ ਉਹਨਾਂ ਨੂੰ ਜਿਹੜੇ ਬਣਦੀ ਆ ਸਹੂਲਤ ਉਹ ਦੇਵਾਂਗੇ ਅਤੇ ਉਹਨਾਂ ਨੂੰ ਇਹ ਤੋਂ ਪ੍ਰੇਰਿਤ ਕਰਾਂਗੇ ਭਾਈ ਨਸ਼ੇ 'ਚੋਂ ਦਲਦਲ 'ਚੋਂ ਕੱਢਾਂਗੇ ਅਤੇ ਕੱਢ ਕੇ ਉਹਨਾਂ ਨੂੰ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਲਈ ਅੱਗੇ ਲੈ ਕੇ ਜਾਵਾਂਗੇ। ਜੇ ਆਪਾਂ ਕਹਿ ਲਈਏ ਵੀ ਨਸ਼ਾ ਚਿੱਟਾ ਮੈਂ ਬੰਦ ਕਰਾ ਦੂੰ, ਮੈਂ ਸਰਪੰਚ ਬਣਦਾ, ਮੈਂ ਤੁਪਕਾ ਨਹੀਂ ਵਿਕਣ ਦਿੰਦਾ ਜਾਂ ਥੋੜ੍ਹਾ ਨਹੀਂ ਵਿਕਣ ਦਿੰਦਾ, ਦੇਖੋ ਜੀ ਉਹ ਤਾਂ ਨਹੀਂ ਆਪਾਂ, ਉਹ ਤਾਂ ਹੈਗਾ ਪੰਜਾਬ ਗੌਰਮੈਂਟ ਅਤੇ ਹਿੰਦੁਸਤਾਨ ਦੇ ਗੌਰਮੈਂਟ ਦੇ ਹੱਥ ਵਿੱਚ। ਜਿਹੜਾ ਸਾਡਾ ਕੰਮ ਆ ਪੰਚਾਇਤ ਦਾ, ਅਸੀਂ ਤਾਂ ਜਿਹੜੇ ਮਰੀਜ਼ ਆ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਆ ਉਹਨਾਂ ਨੂੰ ਕੱਢ ਸਕਦੇ ਹਾਂ ਅਤੇ ਉਹਨਾਂ ਦਾ ਇਲਾਜ ਕਰਾ ਸਕਦੇ ਹਾਂ ਅਤੇ ਉਹਨਾਂ ਨੂੰ ਜਿਹੜਾ ਰੁਜ਼ਗਾਰ ਆ ਜਿੰਨਾ ਕੁ ਪਿੰਡ ਤੌਰ 'ਤੇ ਹੋਊਗਾ ਵੀ ਦੇ ਸਕਦੇ ਹਾਂ। ਮਨਰੇਗਾ ਚੱਲਦੀ ਆ, ਕਿਵੇਂ ਨਾ ਕਿਵੇਂ ਕਰਕੇ ਉਹਨਾਂ ਨੂੰ ਉਹੋ ਜਿਹਾ ਛੋਟਾ ਮੋਟਾ ਕੰਮ ਜਿਹੜਾ ਉਹਨਾਂ ਵਿੱਚ ਦਿੱਤਾ ਜਾਵੇ। ਉਹ ਜ਼ਿਆਦਾਤਰ ਜਿਹੜਾ ਨਸ਼ਾ ਚਿੱਟਾ ਜੀ, ਉਹਦਾ ਮੁੱਖ ਕਾਰਨ ਇਹੀ ਹੈ ਜਿਹੜੇ ਆਪਣੇ ਨੌਜਵਾਨ ਆ ਉਹਨਾਂ ਕੋਲ ਵਿਚਾਰਿਆਂ ਕੋਲ ਰੁਜ਼ਗਾਰ ਹੈ ਨਹੀਂ, ਵਿਹਲਾਪਨ ਜ਼ਿਆਦੇ ਆ। ਵਿਹਲਾਪਨ ਨਸ਼ੇ ਨਾਲੋਂ ਜ਼ਿਆਦਾ ਭੈੜਾ ਵਿਹਲਾਪਨ ਆ ਜੀ। ਵਿਹਲੇਪਨ ਵਿੱਚ ਬੰਦਾ ਜਾਂ ਤਾਂ ਗਲਤ ਹਰਕਤਾਂ ਵੱਲ ਜਾਊਗਾ ਜਾਂ ਨਸ਼ੇ ਵੱਲ ਜਾਊਗਾ। ਕੋਈ ਸਹੂਲਤ ਉਹਨੇ ਸਹਾਇਤਾ ਲੈਣੀ ਵੀ ਲੈਣੀ ਹੈ ਜੀ ਨਸ਼ੇ ਦੀ ਜਾਂ ਕੋਈ ਪੁੱਠੇ ਕੰਮਾਂ ਵਿੱਚ। ਜਦੋਂ ਕੰਮਕਾਰ ਵਾਲੇ ਬੰਦੇ ਹੋਏ, ਉਹਨਾਂ ਕੋਲ ਟਾਈਮ ਹੀ ਨਾ ਰਿਹਾ ਅਤੇ ਨਸ਼ਾ ਕਰਨ ਦਾ ਸੋਚਣਾ ਹੀ ਨਹੀਂ ਉਹਨਾਂ ਨੇ ਜੀ। ਅਤੇ ਇਹਨੂੰ ਚਿੱਟੇ ਨੂੰ ਬੰਦ ਕਰਨ ਦੀ ਬਜਾਏ ਆਪਾਂ ਜਿਹੜੇ ਨੌਜਵਾਨ ਫਸੇ ਹੋਏ ਆ, ਪਹਿਲਾਂ ਤਾਂ ਉਹਨਾਂ ਨੂੰ ਕੱਢੀਏ। ਜਦੋਂ ਚਿੱਟਾ ਲੈਣ ਵਾਲੇ ਨਾ ਹੋਏ ਤਾਂ ਵੇਚੂ ਕੌਣ? ਬੰਦ ਤਾਂ ਆਪੇ ਹੀ ਹੋ ਜਾਣਾ ਜੀ। ਜ਼ਿਆਦਾਤਰ ਸਾਡਾ ਤਾਂ ਸੁਝਾਅ ਇਹੀ ਹੈ ਜੀ। ਬਾਕੀ ਮੇਰੇ ਤੋਂ ਜਿਹੜੇ ਹੋਰ ਬੁੱਧੀਜੀਵੀ ਲੋਕ ਆ, ਬਹੁਤ ਸਿਆਣੇ ਆ, ਉਹ ਵੀ ਆਪਣਾ ਸੁਝਾਅ ਦੇਣਗੇ ਜੀ ਵੀ ਕਿਵੇਂ ਇਹਨਾਂ ਨੂੰ ਬੰਦ ਕੀਤਾ ਜਾਵੇ ਅਤੇ ਸਾਰੇ ਨਗਰ ਦੇ ਸਹਿਯੋਗ ਨਾਲ ਜਿਵੇਂ ਵੀ ਹੋਊਗਾ ਜੀ, ਪਹਿਲ ਦੇ ਆਧਾਰ 'ਤੇ ਇਹ ਨਸ਼ੇ ਦੇ ਵੱਲ ਪਹਿਲ ਚੱਕਾਂਗੇ ਅਤੇ ਇਹਨਾਂ ਮੁੱਦੇ ਨੂੰ ਖਤਮ ਕਰਾਂਗੇ ਜੀ। ਵੀ ਨਸ਼ੇ ਪਿੰਡ Hathur ਨੂੰ ਜੇ ਵਾਹਿਗੁਰੂ ਨੇ ਕਿਰਪਾ ਕੀਤੀ ਅਤੇ Hathur ਪਿੰਡ ਦਾ ਨਾਂ ਜਿਵੇਂ ਪਹਿਲਾਂ ਸੀਗਾ ਉਵੇਂ ਬੁਲੰਦੀਆਂ 'ਤੇ ਲੈ ਕੇ ਜਾਵਾਂਗੇ ਜੀ।
ਜੇ ਨੌਜਵਾਨਾਂ ਨੂੰ ਖੇਡਾਂ ਨਾਲ ਵੀ ਜੋੜਿਆ ਜਾਵੇ, ਗਰਾਊਂਡਾਂ ਨਾਲ ਜੋੜਿਆ ਜਾਵੇ, ਅਜਿਹੀਆਂ ਘਟੀਆ ਅਲਾਮਤਾਂ ਜਿਹੜੀਆਂ ਨੌਜਵਾਨ ਆਪਣੇ ਆਪ ਹੀ ਛੱਡ ਦੇਣਗੇ।
ਇਹ ਬਿਲਕੁਲ ਤੁਹਾਡਾ ਜਿਹੜਾ ਸਵਾਲ ਆ ਬਿਲਕੁਲ ਜਾਇਜ਼ ਹੈ ਜੀ। ਦੇਖੋ ਜੀ, ਕੰਮ ਅਤੇ ਹੈਲਥ ਦੇ ਵਿੱਚ ਮੈਂ ਗਰਾਊਂਡਾਂ ਤੋਂ ਸਿਵਾ ਹੋਰ ਕੁਛ ਨਹੀਂ। ਜੋ ਖੇਡਾਂ ਵੱਲ ਜਾਵਾਂਗੇ ਤਾਂ ਆਪਣਾ ਜਿਹੜਾ ਸਰੀਰ ਆ ਉਹ ਵੀ ਫਿੱਟ ਰਹੂਗਾ ਜੀ ਅਤੇ ਨਸ਼ੇ ਵੱਲ ਆਪਣਾ ਜਾਣ ਦਾ ਮਨ ਉੱਧਰ ਨੂੰ ਕਰਨਾ ਨਹੀਂ, ਕਿਉਂਕਿ ਆਪਣੇ ਗੇਮ ਪ੍ਰਤੀ ਆਪਣਾ ਪਿਆਰ ਹੋ ਜਾਣਾ। ਸਪੋਰਟਸਮੈਨ ਹੁੰਦੇ ਆ, ਖਿਡਾਰੀ ਵੀਰ ਆ, ਉਹਨਾਂ ਨੂੰ ਗਰਾਊਂਡ ਦੇ ਵਿੱਚ ਲਿਜਾਣ ਦਾ ਮੁੱਖ ਕਾਰਨ ਇਹ ਹੁੰਦਾ ਵੀ ਇਹਨੂੰ ਇਹ ਜਗ੍ਹਾ ਨਾਲ, ਇਹ ਗਰਾਊਂਡ ਨਾਲ ਪਿਆਰ ਹੋ ਜੇ। ਪਿਆਰ ਇਸ਼ਕ ਹੋ ਗਿਆ ਜਦੋਂ ਗਰਾਊਂਡ ਨਾਲ, ਤਾਂ ਉਹ ਮੱਲੋ ਮੱਲੀ ਉਹ ਆਪਦੀ ਖੇਡ ਵੱਲ ਧਿਆਨ ਦਊਗਾ। ਅਤੇ ਜਿਵੇਂ ਆਪਣੇ ਪਹਿਲਾਂ ਇੰਟਰਨੈਸ਼ਨਲ ਪਲੇਅਰ ਰਹੇ ਆ, ਹਾਕੀ 'ਚ ਵੀ ਰਹੇ ਆ, ਫੁੱਟਬਾਲ 'ਚ ਵੀ ਰਹੇ ਆ, ਵਾਲੀਬਾਲ 'ਚ ਵੀ ਰਹੇ ਆ, ਕਬੱਡੀ 'ਚ ਵੀ ਰਹੇ ਆ, ਜਿਨ੍ਹਾਂ ਨੇ ਆਪਣੇ Hathur ਪਿੰਡ ਦਾ ਨਾਂ ਰੋਸ਼ਨ ਕੀਤਾ। ਇਹਦੇ ਵਿੱਚ ਦੱਸਣ ਜੋ ਨਹੀਂ ਕੋਈ ਹੈਗਾ ਵੀ ਦੱਸਣ ਵੀ ਆਹ ਬੰਦੇ ਨੇ ਖਿਡਾਰੀਆਂ ਨੇ ਨਾਂ ਰੋਸ਼ਨ ਕੀਤਾ ਅਤੇ ਪਿੰਡ ਵਰਲਡ ਦੇ ਵਿੱਚ Hathur ਦਾ ਨਾਮ ਬੋਲਦਾ ਜੀ। ਅਤੇ ਇਹ ਤਾਂ ਜੇ ਸਾਡੇ ਕੋਲ ਮੌਕਾ ਆਉਂਦਾ, ਜਿਵੇਂ ਖਿਡਾਰੀਆਂ ਨੂੰ ਕੋਈ ਵੀ ਚੀਜ਼ ਆ, ਜਿਵੇਂ ਹੁਣ ਕਈ ਵਾਰ ਸਾਡੇ ਕੋਲ ਮੰਗ ਆਈ ਆ ਵੀ ਗਰਾਊਂਡ ਦੇ ਵਿੱਚ ਘਾਹ ਲੱਗਿਆ ਹੋਇਆ, ਉਹਨੂੰ ਪਾਣੀ ਦੀ ਦਿੱਕਤ ਬਹੁਤ ਆਉਂਦੀ ਆ, ਕਿਉਂ ਜਿਹੜੇ ਕਨੈਕਸ਼ਨ ਆ ਬਿਜਲੀ ਦੇ ਉਹ ਹੈਗੇ ਆ ਮਿਲ ਨਹੀਂ ਰਹੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਵਾਅਦਾ ਕਰਦੇ ਹਾਂ ਖਿਡਾਰੀ ਵੀਰਾਂ ਨਾਲ ਵੀ ਜੇ ਦਾਸ ਨੂੰ ਮੌਕਾ ਦਿੰਦੇ ਆ ਤੁਸੀਂ, ਤੁਹਾਡੇ ਪਹਿਲ ਦੇ ਆਧਾਰ 'ਤੇ ਇਹ ਮੋਟਰ ਦਾ ਪ੍ਰਬੰਧ ਕਰਕੇ ਦੇਵਾਂਗੇ, ਚਾਹੇ ਸੂਰਜ ਨਾਲ ਸੈੱਲ ਨਾਲ ਚੱਲਣ ਵਾਲੀ ਮੋਟਰ ਹੋਵੇ, ਚਾਹੇ ਬਿਜਲੀ ਦਾ ਕਨੈਕਸ਼ਨ। ਤੁਹਾਡੇ ਨਾਲ ਵਾਅਦਾ ਕਰਦੇ ਹਾਂ ਤੁਹਾਡੇ ਚੈਨਲ 'ਤੇ ਬਹਿ ਕੇ, ਜੇ ਸਾਡੇ ਪੰਚਾਇਤ ਦੇ ਵਿੱਚ ਸਾਨੂੰ ਜ਼ਿੰਮੇਵਾਰੀ ਮਿਲਦੀ ਆ ਤਾਂ ਪਹਿਲ ਦੇ ਆਧਾਰ ਦੇ ਉੱਤੇ ਖਿਡਾਰੀਆਂ ਦੀ ਇਹ ਮੰਗ ਸੁਣੀ ਜਾਊਗੀ ਅਤੇ ਜਿਹੜੀਆਂ ਵੀ ਲੋੜੀਂਦੀਆਂ ਉਹਨਾਂ ਨੂੰ ਸਹੂਲਤਾਂ ਵਾ, ਖੇਡ ਕਿੱਟਾਂ ਵਾ ਜਾਂ ਕੋਈ ਵੀ ਚੀਜ਼ ਆ, ਉਹਨਾਂ ਨੂੰ ਇੰਟਰਨੈਸ਼ਨਲ ਜਿਵੇਂ ਇੰਡੀਆ ਲੈਵਲ ਦੇ ਉੱਤੇ ਅਸੀਂ ਪ੍ਰੋਵਾਈਡ ਕਰਾਵਾਂਗੇ ਜੀ। ਜੇ ਖਿਡਾਰੀ ਸਾਡੇ ਕੋਲ ਪਿੰਡ Hathur ਵਿੱਚ ਤਕੜੇ ਹੋਣਗੇ ਤਾਂ ਸਾਡਾ ਨਾਂ ਐਟੋਮੈਟਿਕ ਰੋਸ਼ਨ ਹੋਊਗਾ ਜੀ।
Hathur ਸਾਹਿਬ, ਇੱਕ ਤੁਸੀਂ ਡੋਰ ਟੂ ਡੋਰ ਜਾਂਦੇ ਹੋ ਵੋਟਾਂ ਮੰਗਣ, ਲੋਕ ਕਿਹੋ ਜਿਹੀਆਂ ਮੰਗਾਂ ਸਾਹਮਣੇ ਰੱਖਦੇ ਆ ਵੀ ਸਾਡਾ ਤਾਂ ਜੀ ਆਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ, ਅਲੱਗ-ਅਲੱਗ ਕਿਸਮ ਦੀਆਂ ਜਿਹੜੀਆਂ ਲੋਕਾਂ ਦੀਆਂ ਮੰਗਾਂ ਹੁੰਦੀਆਂ, ਕਿਹੋ ਜਿਹੀਆਂ ਮੰਗਾਂ ਤੁਹਾਡੇ ਅੱਗੇ ਰੱਖਦੇ ਆ ਤੇ ਕਿਹੋ ਜਿਹਾ ਤੁਸੀਂ ਅੱਗੇ ਜਵਾਬ ਦਿੰਦੇ ਹੋ?
ਬਰਿਆਮ ਜੀ, ਜ਼ਿਆਦਾਤਰ ਤਾਂ ਸਾਡੇ ਕੋਲ ਮੰਗਾਂ ਜਿਹੜੀਆਂ ਆ ਰਹੀਆਂ ਨਸ਼ੇ ਦੀਆਂ ਆ ਰਹੀਆਂ ਜੀ, ਅਤੇ ਕੋਈ ਗਲੀਆਂ ਨਾਲੀਆਂ ਦੀ ਕੋਈ ਖਾਸ ਮੰਗਾਂ ਨਹੀਂ ਹੁੰਦੀਆਂ। ਇਹ ਤਾਂ ਪੰਜਾਬ ਗੌਰਮੈਂਟ ਦਾ ਅਤੇ ਹਿੰਦੁਸਤਾਨ ਗੌਰਮੈਂਟ ਦਾ ਫਰਜ਼ ਬਣਦਾ ਜਿਹੜੀ ਉਹ ਤਾਂ ਚੀਜ਼ਾਂ ਮਿਲ ਹੀ ਜਾਣੀਆਂ, ਬਿਨ ਮੰਗੀ ਮਿਲ ਜਾਣੀਆਂ। ਉਹ ਤਾਂ ਜੇ ਆਪਾਂ ਮੰਗ ਨਹੀਂ ਵੀ ਦੇਵਾਂਗੇ ਉਹ ਤਾਂ ਪੂਰੀਆਂ ਹੋ ਹੀ ਜਾਣੀਆਂ। ਜਿਹੜਾ ਜ਼ਿਆਦਾਤਰ ਕਾਰਨ ਹੈਗਾ ਨਸ਼ੇ ਵਾਲੇ ਦਾ ਹੀ ਹੈਗਾ ਬਈ ਜੇ ਤੁਸੀਂ ਮੂਹਰੇ ਆਉਂਦੇ ਆ ਤਾਂ ਵੀ ਸਾਨੂੰ ਲੱਗਦਾ ਵੀ ਨਸ਼ੇ 'ਤੇ ਠੱਲ੍ਹ ਪਊਗੀ। ਅਤੇ ਅਸੀਂ ਵੀ ਉਹ ਲੋਕਾਂ ਨਾਲ, ਸਾਡੀਆਂ ਭੈਣਾਂ ਨਾਲ ਅਤੇ ਬਾਈਆਂ ਨਾਲ ਭਰੋਸਾ ਦਿੱਤਾ ਵੀ ਜੇ ਸਾਡੇ ਉੱਤੇ ਵਾਹਿਗੁਰੂ ਕਿਰਪਾ ਕਰਦਾ ਤਾਂ ਤੁਹਾਨੂੰ ਦੁਬਾਰੇ ਕਹਿਣ ਦੀ ਲੋੜ ਨਹੀਂ ਪਊਗੀ। ਵੀ ਜ਼ਿਆਦਾਤਰ ਤਾਂ ਭੈਣਾਂ ਦੀ ਇਹੀ ਮੰਗ ਹੈ ਵੀ ਨਸ਼ੇ ਦੀ ਦਲਦਲ ਵਿੱਚੋਂ ਨੌਜਵਾਨਾਂ ਨੂੰ ਕੱਢਿਆ ਜਾਵੇ ਜੀ। ਅਤੇ ਬਾਕੀ ਜਿਵੇਂ ਵਾਹਿਗੁਰੂ ਨੇ ਕਿਰਪਾ ਕੀਤੀ ਤਾਂ ਸਾਡਾ ਪਹਿਲਾਂ ਹੀ ਤੁਹਾਡੇ ਨਾਲ ਪਹਿਲਾਂ ਵੀ ਵਾਅਦਾ ਕਰ ਚੁੱਕੇ ਹਾਂ ਅਤੇ ਅੱਜ ਦੁਬਾਰਾ ਫੇਰ ਵਾਅਦਾ ਕਰਦੇ ਹਾਂ ਵੀ ਨਸ਼ੇ ਦਲਦਲ 'ਚੋਂ ਕੱਢਣ ਦਾ ਮੇਨ ਭੂਮਿਕਾ ਨਿਭਾਵਾਂਗੇ ਜੀ।
ਪਿਛਲੇ ਸਮੇਂ ਤੁਸੀਂ ਕਲੱਬਾਂ ਨਾਲ ਵੀ ਕੰਮ ਕੀਤਾ, ਕਿਹੋ ਜਿਹਾ ਤਜਰਬਾ ਰਿਹਾ ਕਲੱਬਾਂ ਨਾਲ ਕੰਮ ਕਰਨ ਦਾ? ਉੱਥੋਂ ਹੀ ਜਿਹੜੀ ਹੌਲੀ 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 ਪੋਲੀਟਿਕਸ 'ਚ ਸ਼ੁਰੂਆਤ ਹੁੰਦੀ ਆ, ਸਰਪੰਚੀ ਚਲਾ ਲਓ, ਅੱਗੇ MLA, ਇਸ ਤਰੀਕੇ ਦੇ ਨਾਲ ਹੀ ਸ਼ੁਰੂਆਤ ਹੁੰਦੀ। ਕਿਹੋ ਜਿਹਾ ਤਜਰਬਾ ਰਿਹਾ ਤੁਹਾਡਾ?
ਤਜਰਬਾ ਤਾਂ ਇਉਂ ਸੀ, ਗਰਾਊਂਡ ਲੈਵਲ 'ਤੇ ਆਪਾਂ ਕੰਮ ਕੀਤਾ ਜੀ। ਕੋਈ ਆਪਣਾ ਤਾਂ ਕੋਈ ਰਾਜਨੀਤੀ ਵਿੱਚ ਨਾ ਸਾਡੇ ਫੈਮਿਲੀ 'ਚੋਂ ਕੋਈ ਸੀਗਾ ਅਤੇ ਨਾ ਸਾਡਾ ਕੋਈ ਪਰਿਵਾਰਕ ਮੈਂਬਰ ਸੀਗਾ ਵੀ ਆਪਾਂ ਕੋਈ ਰਾਜਨੀਤੀ ਵਿੱਚ ਆਉਣਾ, ਨਾ ਮੈਨੂੰ ਘਰੋਂ ਕੋਈ ਸਪੋਰਟ ਸੀਗੀ। ਆਪਾਂ ਉਨੇ ਕੁ ਆਪਣੇ ਦਾਇਰੇ ਵਾਲੀ ਥੋੜ੍ਹੀ ਜਿਹੀ 2-2.5 ਕਿੱਲੇ ਦੀ ਖੇਤੀ ਕਰਦੇ ਹਾਂ ਆਪਾਂ, ਅਤੇ ਬਸ ਉਨਾ ਕੁ ਆਪਣਾ ਰੁਜ਼ਗਾਰ ਬਣਾਇਆ ਹੋਇਆ ਵੀ ਜਿੰਨਾ ਕੁ ਆਪਾਂ ਉਹਦਾ ਬੱਚਿਆਂ ਨੂੰ ਇੱਕ ਇਮਾਨਦਾਰੀ ਨਾਲ ਆਪਾਂ ਉਹਨਾਂ ਨੂੰ ਰੋਟੀ ਖਵਾ ਸਕੀਏ ਜੀ। ਅਤੇ ਜਦੋਂ ਫਰੀ ਟਾਈਮ ਹੁੰਦਾ ਸੀ ਤਾਂ ਆਪਾਂ ਕਲੱਬ ਦੇ ਲਈ ਟਾਈਮ ਕੱਢਦੇ ਸੀ ਵੀ ਪਿੰਡ ਵਿੱਚ ਕੁਝ ਨਾ ਕੁਝ ਨਵਾਂ ਕੀਤਾ ਜਾਵੇ ਵੀ ਦੂਜੇ ਪਿੰਡਾਂ ਵਿੱਚ ਹੋ ਰਿਹਾ ਅਤੇ ਵੀ ਸਾਡਾ ਪਿੰਡ ਕਿਉਂ ਪਛੜਿਆ ਹੋਇਆ। ਦੇਖੋ ਜੀ, ਇੱਕ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨਾਲ ਜੁੜੇ ਅਤੇ ਉਹਦੇ ਵਿੱਚ ਆਪਾਂ ਨੂੰ ਜ਼ਿਆਦਾਤਰ ਇੱਕ ਕ੍ਰਾਂਤੀ ਆਈ ਵੀ ਪਿੰਡ ਵਿੱਚ ਵੱਧ ਤੋਂ ਵੱਧ ਬੂਟੇ ਲਾਏ ਜਾਣ। ਉਹਦੇ ਵਿੱਚ ਆਪਾਂ ਮੇਨ ਭੂਮਿਕਾ ਨਿਭਾਈ ਜਿੱਥੋਂ ਤੱਕ ਹੋ ਸਕਿਆ। ਫਿਰ ਉਹਨਾਂ ਨੂੰ ਇੱਕ ਤਾਂ ਲਾ ਕੇ ਛੱਡਣਾ ਹੁੰਦਾ, ਇੱਕ ਉਹਨਾਂ ਨੂੰ ਸੰਭਾਲਣਾ ਹੁੰਦਾ ਜੀ। ਅਤੇ ਆਪਾਂ ਉਹਨਾਂ ਨੂੰ ਇੱਕ ਆਪਣੇ ਧੀਆਂ ਪੁੱਤਾਂ ਦੀ ਤਰ੍ਹਾਂ ਪਾਲਿਆ ਅਤੇ ਸੰਭਾਲਿਆ ਵਾ। ਅਤੇ ਜ਼ਿਆਦਾਤਰ ਜੇ ਆਪਾਂ ਪਿੰਡ ਵਿੱਚ ਮੌਕਾ ਵੀ ਆਉਂਦਾ, ਨਵੀਆਂ ਕਲੱਬਾਂ ਖੜ੍ਹੀਆਂ ਕਰਾਂਗੇ ਅਤੇ ਉਹਨਾਂ ਨੂੰ ਇਹ ਵਾਤਾਵਰਨ ਪ੍ਰਤੀ ਜਾਗਰੂਕ ਕਰਾਂਗੇ ਵੀ ਜਿਹੜਾ ਅੱਜ ਕੱਲ੍ਹ ਗਰਮੀ ਵੱਧ ਰਹੀ ਆ, ਵਧਣ ਦਾ ਕਾਰਨ ਇਹ ਆ ਵੀ ਰੁੱਖਾਂ ਦੀ ਕਟਾਈ ਜਿਹੜੀ ਜ਼ਿਆਦਾਤਰ ਹੋਈ ਆ ਅਤੇ ਲਵਾਈ ਉਨੀ ਹੋਈ ਨਹੀਂ ਵੀ ਜਿੰਨਾ ਆਪਾਂ ਨੂੰ ਪੌਦੇ ਲਾਉਣੇ ਚਾਹੀਦੇ ਸੀ। ਅਤੇ ਇੱਕ ਜਿਹੜੇ ਹੋਰ ਲੋਕਾਂ ਨੂੰ ਜਾਗਰੂਕ ਕਰਾਂਗੇ ਆਪਾਂ ਵੀ ਬੂਟੇ ਇੱਕ ਲਾ ਲਓ ਭਲਾਂ ਦੀ, ਇੱਕ ਲਾ ਕੇ ਉਹਨੂੰ ਆਪਣੀ ਧੀਆਂ ਪੁੱਤਾਂ ਦੀ ਤਰ੍ਹਾਂ ਪਾਲੋ ਅਤੇ ਜਿੰਨਾ ਚਿਰ ਉਹ ਆਪਣੇ ਆਪ 'ਚ ਨਹੀਂ ਹੁੰਦਾ ਉਹਨਾਂ ਨੂੰ ਪਾਣੀ ਦੀ ਹਫ਼ਤੇ ਬਾਅਦ 2 ਵਾਰੀ ਪਾਣੀ ਜ਼ਰੂਰ ਪਾਓ। ਅਤੇ ਕੋਈ ਜਿਹੜੇ ਆਪਣੇ ਕੁਦਰਤੀ ਜੀਵ ਆ, ਜਿਵੇਂ ਚਿੜੀਆਂ ਵਾ, ਕਾਂ, ਕੋਈ ਵੀ ਪੰਛੀ ਆ, ਅਲੋਪ ਹੋ ਰਹੇ ਆ। ਅਲੋਪ ਹੋਣ ਦਾ ਕਾਰਨ ਆ ਕੰਕਰੀਟ ਦੇ ਜੰਗਲ। ਕੰਕਰੀਟ ਦੇ ਜੰਗਲ ਜਿਵੇਂ ਵੱਡੀਆਂ ਵੱਡੀਆਂ ਕੋਠੀਆਂ ਪਾ ਲਈਆਂ, ਉਹਦੇ ਨਾਲ ਆਪਾਂ ਆਲ੍ਹਣੇ ਟੰਗ ਦਿੰਦੇ ਹਾਂ। ਉਹਨਾਂ ਨੂੰ ਜਿਹੜਾ ਰਹਿਣ ਦਾ ਵਾ ਉਹੋ ਜਿਹਾ ਮਾਹੌਲ ਬਣਾਉਣਾ ਪੈਣਾ। ਜ਼ਿਆਦਾਤਰ ਜਿਹੜੇ ਦਰੱਖਤਾਂ ਦੇ ਉੱਤੇ ਕੁਦਰਤ ਨੇ ਜਿਹੜੇ ਮਾਹੌਲ ਬਣਾਏ ਆ ਉਹਨਾਂ ਲਈ ਰਹਿਣ ਯੋਗ ਬਣਾਏ ਆ। ਕੰਕਰੀਟ ਦੇ ਵਿੱਚ ਤਾਂ ਹੁਣ ਆਪਾਂ ਰਹਿ ਰਹੇ ਹਾਂ, ਕੰਕਰੀਟ ਵਿੱਚ ਰਹਿਣ ਲਈ ਤਾਂ ਆਪਣੇ ਲਈ ਵੀ ਮਾਹੌਲ ਵਧੀਆ ਨਹੀਂ ਹੈਗਾ। ਅਤੇ ਜੇ ਮੌਕਾ ਆਉਂਦਾ ਆਪਣੇ ਕੋਲੇ ਤਾਂ ਆਪਾਂ ਵਾਤਾਵਰਨ ਲਈ, ਜਿਵੇਂ ਹੁਣ ਆਪਣੇ ਪਿੰਡ Hathur ਦੇ ਵਿੱਚ 1 ਕਿੱਲੇ ਦਾ ਜੰਗਲ ਲਾਇਆ ਆਪਾਂ ਜੀ, ਉਹਦੇ ਵਿੱਚ 48 ਕਿਸਮ ਦੇ ਬੂਟੇ ਲਾਏ ਜਿਹੜੇ ਆਪਣੇ ਬਿਲਕੁਲ ਅਲੋਪ ਹੋ ਰਹੇ ਸੀਗੇ। ਫਿਰ ਇੱਕ ਆਪਣਾ ਪੰਚਾਇਤ ਨੇ ਆਪਣੀ ਹੈਲਪ ਕੀਤੀ ਆ, ਵੀ ਤੁਹਾਨੂੰ 2 ਕਿੱਲੇ ਦਿੰਦੇ ਹਾਂ, 3 ਕਿੱਲੇ ਸੌਰੀ, ਵੀ ਇਹਨਾਂ ਲਈ ਆਮਦਨ ਸਾਧਨ ਬਣਾ ਕੇ ਦੇਈਏ। ਉਹਦੇ ਵਿੱਚ ਆਪਾਂ ਅਮਰੂਦਾਂ ਦਾ ਅਤੇ ਆਪਣਾ ਨਿੰਬੂਆਂ ਦਾ ਬਾਗ ਲਾ ਕੇ ਦਿੱਤਾ ਜੀ। ਉਹਦੇ ਲਈ ਵੀ ਆਪਾਂ ਨੂੰ ਪਾਣੀ ਦੀ ਘੱਟ ਲੋੜ ਪਊਗੀ ਅਤੇ ਉਹਦੇ ਲਈ ਆਮਦਨ ਜ਼ਿਆਦਾ ਹੋਊਗੀ ਅਤੇ ਆਮਦਨ ਜ਼ਿਆਦਾ ਹੋਣ ਦਾ ਖਰਚਾ ਵੀ ਘੱਟ ਹੋਊਗਾ ਜੀ। ਅਤੇ ਇਹ ਜਿਹੇ ਆਪਾਂ ਜੇ ਜਿਵੇਂ 60-62 ਕਿੱਲੇ ਆ ਪਿੰਡ Hathur ਦੇ ਕੋਲੇ, ਅਗਾਂਹ ਨੂੰ ਦੇਖਾਂਗੇ ਅਤੇ ਬਾਗਬਾਨੀ ਵੱਲ ਤੋਰਾਂਗੇ। ਜੇ ਨਵੀਂ ਪੰਚਾਇਤ ਆਉਂਦੀ ਆ ਅਤੇ ਨਵੇਂ ਲੋਕਾਂ ਨੂੰ, ਯੂਥ ਨੂੰ ਮੌਕਾ ਦੇਵਾਂਗੇ, ਭਾਈ ਪੰਚਾਇਤੀ ਪੈਲੀ ਆ ਲਵੋ ਤੁਸੀਂ, ਅਤੇ ਇਹਦੇ ਵਿੱਚ ਕੋਈ ਜਿਵੇਂ ਕੋਈ ਤਜਰਬਾ ਕਰਨਾ ਚਾਹੁੰਦਾ, ਜਿਵੇਂ ਆਪਾਂ ਬਾਗਬਾਨੀ ਨਾਲ ਕਲਮਾਂ ਤੋਂ ਤਿਆਰ ਕਰਦੇ ਹਾਂ ਨਵੀਂ ਖੇਤੀ, ਉਹਨਾਂ ਨੌਜਵਾਨਾਂ ਨੂੰ ਮੌਕਾ ਦੇਵਾਂਗੇ, ਭਾਈ ਲਵੋ, ਘੱਟ ਰੇਟ 'ਤੇ ਦੇਵਾਂਗੇ ਭਾਈ ਉਹਨਾਂ ਨੂੰ। ਜੇ ਕੋਈ ਮੌਕਾ ਅੱਗੇ ਆਉਣਾ ਚਾਹੁੰਦਾ ਵੀ ਅਸੀਂ ਪਿੰਡ Hathur ਲਈ ਇਹ ਕੁਛ ਕਰਨਾ ਚਾਹੁੰਦੇ ਹਾਂ, ਤਾਂ ਅਸੀਂ ਉਹਨਾਂ ਨੂੰ ਮੌਕਾ ਦੇਵਾਂਗੇ ਜੀ। ਅਤੇ ਜੇ ਸਾਡੇ ਨੌਜਵਾਨਾਂ ਸਾਡਾ ਪਿੰਡ ਦਾ ਨਾਂ ਰੋਸ਼ਨ ਕਰਨਗੇ, ਸਾਨੂੰ ਹੋਰ ਕੀ ਚਾਹੀਦਾ? ਇਹੀ ਤਾਂ ਜਿਹੜਾ ਤੁਸੀਂ ਮੇਨ ਕਾਰਨ ਆ ਨਸ਼ੇ 'ਚੋਂ ਕੱਢਣ ਦਾ, ਉਹਨਾਂ ਨੂੰ ਕੰਮ ਦੇਵਾਂਗੇ, ਬਿਜੀ ਹੋਣਗੇ। ਇੱਕ ਮੁੰਡਾ ਨਸ਼ਾ ਛੱਡਦਾ, ਪਿੰਡ Hathur ਦਾ ਨਾਂ ਰੋਸ਼ਨ ਹੁੰਦਾ ਜੀ।
Hathur ਸਾਹਿਬ, ਜਿਹੜਾ ਮੰਨ ਲਓ ਆਪਾਂ ਪਹਿਲਾਂ ਹੀ ਸਵਾਲ ਕੀਤਾ ਸੀ ਜਨਰਲ ਸੀਟ ਦਾ, ਜੇ ਐਸਸੀ ਭਾਈਚਾਰਾ ਉਹ ਆਪਣਾ ਮੈਂਬਰ ਵੀ ਬਣਾ ਸਕਦਾ, ਸਰਪੰਚ ਵੀ ਬਣਾ ਸਕਦਾ, ਜੇ ਚਾਹਣ ਤਾਂ MLA ਵੀ ਬਣਾ ਸਕਦਾ ਤੇ MP ਵੀ ਬਣਾ ਸਕਦਾ। ਜੇ ਐਸਸੀ ਭਾਈਚਾਰਾ ਇੱਕ ਮੋਰੀ ਲੰਘੇ ਤਾਂ ਸਾਰਾ ਕੁਝ ਕਰ ਸਕਦਾ। ਤੁਹਾਨੂੰ ਭਰੋਸਾ ਐਸਸੀ ਭਾਈਚਾਰੇ ਤੇ ਵੀ ਮੇਰੇ ਨਾਲ ਖੜ ਕੇ ਮੈਨੂੰ ਫਤਵਾ ਦੇਣਗੇ?
ਦੇਖੋ ਜੀ, ਜਨਰਲ ਅਤੇ ਐਸਸੀ ਭਾਈਚਾਰਾ ਵੋਟਾਂ ਤੋਂ ਪਹਿਲਾਂ ਸੀਗਾ ਜੀ, ਹੁਣ ਵੋਟਾਂ ਦੇ ਵਿੱਚ, ਵੋਟਾਂ ਤੋਂ ਬਾਅਦ ਵੀ ਉਹ ਪਿੰਡ Hathur ਦਾ ਇੱਕ ਸਾਰੇ ਜਾਣੀ ਜਿੰਨੇ ਵੀ ਕੈਂਡੀਡੇਟ ਖੜ੍ਹੇ ਸਾਰਿਆਂ ਦਾ ਧੰਨਵਾਦ ਕਰਦਾ। ਕੋਈ ਸਾਡੇ ਵਿੱਚ ਗਰੇਵਾਲ ਸਾਹਿਬ ਆ, ਸਸਕਰ ਨਿੱਪਾ ਵੀਰ ਆ ਅਤੇ ਇੱਕ ਮਾਣਾ ਵੀਰ ਖੜ੍ਹਾ ਅਤੇ ਦਾਸ ਆ। ਸਾਡੇ ਵਿੱਚ ਕੋਈ 3 ਜਣੇ ਤਾਂ ਅਸੀਂ ਕਲਾਸ ਫੈਲੋ ਹੀ ਆ ਜੀ। ਗਰੇਵਾਲ ਸਾਹਿਬ ਸਾਡੇ ਤੋਂ ਸੀਨੀਅਰ ਆ ਅਤੇ ਉਹ ਵੀ ਸਾਡੇ ਸਤਿਕਾਰਯੋਗ ਆ ਅਤੇ ਸਾਡੇ ਨਾਲ ਕਿਸੇ ਨਾਲ ਵੈਰ ਵਿਰੋਧ ਨਹੀਂ। ਜੇ ਕਿਸੇ ਕੋਲ ਵੀ ਪਾਵਰ ਆਉਂਦੀ ਆ ਤਾਂ ਅਸੀਂ ਇਹ ਮੁੱਦਿਆਂ 'ਤੇ ਪਹਿਲਾਂ ਹੀ ਕੰਮ ਕਰਾਂਗੇ
ਜੀ। ਪਿੰਡ ਦੀ ਭਾਈਚਾਰਕ ਸਾਂਝ ਆ ਜਿਹੜੀ ਉਹ ਕਾਇਮ ਰਹਿਣੀ ਚਾਹੀਦੀ ਆ।
ਹਾਂ ਬਿਲਕੁਲ ਜੀ, ਉਹ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਇਹਨਾਂ ਵਿੱਚ ਕੋਈ ਜਿਵੇਂ ਕਹਿ ਲਈਏ ਐਸਸੀ ਜਾਂ ਜਨਰਲ ਦਾ ਮੁੱਦਾ ਨਹੀਂ ਬਣਾਉਣਾ ਅਸੀਂ ਜੀ। ਹਾਂ, ਚੋਣ ਮੈਂ ਲੜਦਾ ਵਾਂ, ਉਹ ਵੀ ਆਪਦੀ ਮਿਹਨਤ ਕਰਦੇ ਆ, ਮੈਂ ਵੀ ਆਪਦੀ ਮਿਹਨਤ ਕਰਦਾ, ਪਰ ਜਿਹੜੀ 20-22 ਸਾਲ ਤੋਂ ਸੀਗੀ ਆਪਣੀ ਜਨਤਾ ਦੀ ਮੰਗ ਸੀਗੀ ਵੀ ਆਪਾਂ ਜਨਰਲ ਭਾਈਚਾਰੇ ਦੀ ਸਪੋਰਟ ਕਰ ਰਹੇ ਹਾਂ, ਕਰਦੇ ਵੀ ਰਹਿਣਾ ਅਸੀਂ। ਇਹ 9 ਮਾਸ ਦਾ ਰਿਸ਼ਤਾ ਹੁੰਦਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਸੀਗੀ ਅਤੇ ਜਿੰਦਾਬਾਦ ਹੀ ਰਹੂਗੀ। ਅਤੇ ਇਹਦੇ ਵਿੱਚ ਆਪਾਂ ਰਾਜਨੀਤੀ 'ਚ ਇਹਨੂੰ ਨਹੀਂ ਘੜੀਸਣਾ ਵਾ, ਕਿਉਂ ਅਸੀਂ ਵੀ ਉਹਨਾਂ ਦੀ ਸਪੋਰਟ ਕੀਤੀ ਹੈ, ਉਹ ਸਾਡੀ ਕਰਦੇ ਆ, ਪਰ ਇੱਕ ਹੀ ਹੱਕ ਸਾਡਾ ਬਣਦਾ ਸੀ ਰਿਜ਼ਰਵ ਦਾ ਜੀ। ਜੇ ਉਹ ਭਾਈਚਾਰਾ ਸਾਡੇ ਨਾਲ ਸਪੋਰਟ ਕਰ ਦਿੰਦਾ ਵੀ ਭਾਈ ਤੁਹਾਡਾ ਹੱਕ ਆ, ਹੱਕ ਵੀ ਆਪਾਂ ਕਿਹੜਾ ਉਹਨਾਂ ਤੋਂ ਕੋਈ ਭੀਖ ਮੰਗਦੇ ਸੀ, ਉਹ ਸਾਡਾ ਹੱਕ ਸੀ, ਮਿਲਣਾ ਚਾਹੀਦਾ ਸੀ। ਅਤੇ ਉਹ ਸਾਡੇ ਭਾਈਚਾਰੇ ਨੇ ਮੇਰੀ ਸਪੋਰਟ ਕੀਤੀ ਹੈ, ਭਾਈ ਆਪਾਂ ਖੜ੍ਹਨ ਚੋਣ ਮੈਦਾਨ ਵਿੱਚ ਉੱਤਰ, ਆਪਾਂ ਉਤਰ ਆਏ ਜੀ। ਅਤੇ ਜਨਰਲ ਸੀਟ ਦੇ ਉੱਤੇ ਆਪਾਂ ਐਸਸੀ ਬੰਦਾ ਚੋਣ ਲੜ ਰਿਹਾ ਜੀ। ਅਤੇ ਅਸੀਂ ਤਾਂ ਆਪਣੇ ਵੋਟਰਾਂ ਨੂੰ ਅਤੇ ਆਪਣੇ ਸਪੋਰਟਰਾਂ ਨੂੰ ਇਹ ਅਪੀਲ ਕਰੂੰਗੀ ਵੀ ਆਪਾਂ ਸਾਰੇ ਨਫ਼ਰਤ ਭੁਲਾ ਕੇ ਆਪਾਂ ਸਾਰੇ ਇੱਕ ਪਿਆਰ ਦੇ ਵਿੱਚ ਪਰੋ ਕੇ ਮਤਦਾਨ ਕਰਨਾ। ਮਤਦਾਨ ਦਾ ਮਤਲਬ ਇਹ ਹੁੰਦਾ ਜਿਹੜੇ ਆਪਣੇ ਦਿਮਾਗ ਅਤੇ ਆਪਣੇ ਦਾ ਵਰਤੋਂ ਕਰਕੇ ਆਪਾਂ ਸਹੀ ਉਮੀਦਵਾਰ ਚੁਣੋ, ਚਾਹੇ ਕਿਸੇ ਨੂੰ ਚੁਣੋ, ਪਰ ਇਮਾਨਦਾਰੀ ਨਾਲ ਵੋਟ ਪਾਓ। ਕਿਸੇ ਤੋਂ ਨਸ਼ਾ ਨਾ ਲਓ, ਕਿਸੇ ਤੋਂ ਪੈਸੇ ਨਾ ਲਵੋ। ਪੈਸਾ ਆਪਾਂ ਨੂੰ ਇੱਕ ਜਾਂ ਦੋ ਦਿਨ ਕੰਮ ਆ ਸਕਦਾ, ਨਸ਼ਾ ਵੀ ਇੱਕ ਜਾਂ ਦੋ ਦਿਨ ਕੰਮ ਆ ਸਕਦਾ। ਆਪਾਂ ਉਹਨਾਂ ਦੇ ਅੱਗੇ ਇਹੀ ਡਿਮਾਂਡਾਂ ਰੱਖੋ ਜੀ, ਸਾਡੇ ਪਿੰਡ ਲਈ ਤੁਸੀਂ ਕੀ ਕਰੋਗੇ? ਚਾਰਾਂ ਨੂੰ ਮੈਨੂੰ ਵੀ ਪੁੱਛੋ ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ ਪਿੰਡ ਲਈ। ਜਿੰਨੇ ਵੀ ਕੈਂਡੀਡੇਟ ਆ ਉਹਨਾਂ ਨੂੰ ਸਵਾਲ ਕਰੋ ਵੀ ਪਿੰਡ ਲਈ ਤੁਸੀਂ ਨਵਾਂ ਕੀ ਕਰੋਗੇ। ਪਰ ਨਸ਼ੇ ਦੇ ਉੱਤੇ ਜੇ ਅੱਜ ਮੰਨ ਲਓ ਚਾਰੇ ਸਰਪੰਚ ਖੜ੍ਹੇ ਆ, ਸਾਡਾ 10-10 ਲੱਖ ਰੁਪਈਆ ਖਰਚਾ ਆਉਂਦਾ, ਉਹਦੇ ਵਿੱਚ ਅਸੀਂ ਕੀ ਕਰਾਂਗੇ? ਪੈਸਾ ਸਾਡੇ ਕੋਲ ਅੱਗੇ ਨਹੀਂ ਹੈਗਾ। ਸਾਨੂੰ ਮੌਕਾ ਦੇਵੋ ਵੀ ਅਸੀਂ ਪਿੰਡ ਲਈ ਕੁਛ ਕਰ ਸਕੀਏ। ਜੇ ਤੁਸੀਂ ਸੱਚੇ ਸਾਡੇ ਸਪੋਰਟਰ ਆ, ਸਾਡੇ 'ਤੇ ਇੰਨਾ ਕਰੋ ਵੀ ਕਿਸੇ ਦੇ ਚਾਰਾਂ ਦੇ ਕਿਸੇ ਦੇ ਘਰ ਦਾ ਪਾਣੀ ਵੀ ਨਾ ਪੀਓ, ਵੀ ਅਸੀਂ ਤੁਹਾਨੂੰ ਵੋਟ ਪਾਈ ਆ, ਬੰਦੇ ਦੇ ਪੁੱਤ ਬਣ ਕੇ ਕੰਮ ਕਰੋ। ਜੇ ਬਦਮਾਸ਼ੀਆਂ ਕਰੋਗੇ ਜਾਂ ਕੁਛ ਕਰੋਗੇ, ਭੱਜੋਗੇ ਕੰਮਾਂ ਦੇ ਉੱਤੋਂ, ਤੁਹਾਨੂੰ ਵੋਟ ਪਾਈ ਆ, ਤੁਹਾਤੋਂ ਪਾਣੀ ਵੀ ਨਹੀਂ ਪੀਤਾ। ਜਦੋਂ ਆਪਾਂ ਥੋੜ੍ਹਾ ਜਿਹਾ ਉਹਨਾਂ ਦੇ ਵੱਲ ਹੋ ਜਾਂਦੇ ਹਾਂ ਵੀ ਜਾਂ ਸਰਪੰਚ ਖੜ੍ਹਾ ਅੱਜ ਤਾਂ ਉਹਦੇ ਕੰਨਿਓ ਪੀਣੀ ਆ, ਅੱਜ ਫਲਾਨੇ ਕੰਨਿਓ ਪੀਣੀ ਆ, ਪਰ Hathur ਵਿੱਚ ਨਹੀਂ ਹਜੇ ਤੱਕ ਹੋ ਰਿਹਾ। ਅਤੇ ਵਧੀਆ ਚੀਜ਼ ਆ, ਮਿਸਾਲ ਆ। ਅਤੇ ਅੱਗੇ ਵੀ ਮੈਂ ਇਹੀ ਅਰਜ਼ ਕਰੂੰਗਾ ਸਾਰੇ ਸਾਡੇ ਕੈਂਡੀਡੇਟਾਂ ਅੱਗੇ ਵੀ ਆਪਾਂ ਨਸ਼ੇ ਤੋਂ ਦੂਰ ਰਹਿਣਾ, ਚੋਣ ਲੜਨੀ ਆ ਅਤੇ ਲੜ ਕੇ ਆਪਾਂ ਇਤਿਹਾਸ ਪੈਦਾ ਕਰਨਾ ਵੀ ਅਸੀਂ ਨਸ਼ਾ ਵੀ ਨਹੀਂ ਵੰਡਿਆ, ਅਸੀਂ ਕੋਈ ਇੱਦਾਂ ਵੀ ਨਹੀਂ ਕੀਤਾ, ਅਸੀਂ ਚੋਣ ਫੇਰ ਵੀ ਲੜੀ। ਆਪਦਾ ਮਿਹਨਤ ਕਰੋ, ਮਿਹਨਤ ਕਰਕੇ ਜਿਹਨੂੰ ਫਲ ਮਿਲਣਾ ਮਿਲ ਹੀ ਜਾਣਾ ਜੀ।
ਕਿਹੋ ਜਿਹੇ ਡ੍ਰੀਮ ਆ ਜਿਹੜੇ ਖੂਬਸੂਰਤ ਬਣਾਉਣ ਲਈ ਪਿੰਡ ਨੂੰ?
ਦੇਖੋ ਜੀ, ਸਾਡਾ ਤਾਂ ਇੱਕ ਮੇਨ ਡਰੀਮ ਆ, ਪਹਿਲਾਂ ਤਾਂ ਨਸ਼ਾ ਮੁਕਤ ਪਿੰਡ Hathur ਨੂੰ, ਦੂਜਾ ਵਾਤਾਵਰਨ ਪ੍ਰਤੀ, ਅਤੇ ਤੀਜਾ ਹੈਗਾ ਵੀ ਪਿੰਡ Hathur ਦਾ ਨਾਂ ਜਿਵੇਂ ਪਹਿਲਾਂ ਵਰਲਡ ਦੇ ਵਿੱਚ ਬੋਲਦਾ ਸੀ ਉਵੇਂ ਬੋਲੂਗਾ ਜੀ। ਅਤੇ ਪਰਮਾਤਮਾ ਕਰੇ ਵੀ ਫੈਸਲਾ ਕਿਸੇ ਦੇ ਵੀ ਹੱਕ ਵਿੱਚ ਆਵੇ। ਜੇ ਕੋਈ ਬੰਦਾ ਜਿੱਤਦਾ ਵਾ ਤਾਂ ਉਹਨੂੰ ਇਹੀ ਸੋਚ ਵੱਲ ਅੱਗੇ ਵਧੇ ਵੀ ਪਿੰਡ Hathur ਦਾ ਨਾਂ ਉੱਚਾ ਕਰਨਾ ਜੀ। ਜਿਵੇਂ ਸਾਡੇ ਪਿੰਡ ਵਿੱਚੋਂ ਕਈ IPS officer ਨਿਕਲੇ ਆ, ਕੋਈ ਵੱਡੇ ਬੈਠੇ ਆ, ਉੱਚੇ ਅਹੁਦਿਆਂ 'ਤੇ ਬੈਠੇ ਆ, ਅਤੇ ਸਾਡਾ ਨਾਂ ਜਦੋਂ ਪਿੰਡ Hathur ਦਾ ਨਾਂ ਲੈਂਦੇ ਹਾਂ ਤਾਂ ਲੋਕਾਂ ਨੂੰ ਫਖਰ ਮਹਿਸੂਸ ਹੁੰਦਾ ਵੀ ਸਾਡੇ ਪਿੰਡ ਦਾ ਇਹ IPS officer ਆ ਜਾਂ ਕੋਈ ਵੱਡੇ ਅਹੁਦੇ 'ਤੇ ਬੈਠਾ ਵਾ, ਅਤੇ ਫਖਰ ਮਹਿਸੂਸ ਹੁੰਦਾ। ਅਤੇ ਉਵੇਂ ਅੱਗੇ ਨੂੰ ਫਖਰ ਮਹਿਸੂਸ ਹੋਵੇ ਵੀ ਸਾਡੀ ਪਿੰਡ ਦੀ ਪੰਚਾਇਤ ਨੇ ਆਹ ਕੰਮ ਕੀਤਾ, ਅਤੇ ਉਹ ਵੀ ਸਾਡੇ ਜਿਹੜੇ ਉੱਚੇ ਅਹੁਦਿਆਂ 'ਤੇ ਬੈਠੇ ਆ ਹੱਲਾਸ਼ੇਰੀ ਦੇਣ, ਸਾਨੂੰ ਫਖਰ ਮਹਿਸੂਸ ਕਰਨ ਵੀ ਸਾਡੀ ਪੰਚਾਇਤ ਕੰਮ ਕਰ ਰਹੀ ਹੈ ਜੀ।
ਅੰਤ ਦੇ ਵਿੱਚ ਨਗਰ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਭਾਈਚਾਰਕ ਸਾਂਝ ਦੇ ਵਿਸ਼ੇ ਤੇ?
ਇਹ ਭਾਈਚਾਰਕ ਸਾਂਝ ਰੱਖੋ ਜੀ, ਵੋਟਾਂ ਤਾਂ ਦੱਸ ਦੇਣਾ, ਇਹਦੇ ਵਿੱਚ ਕੋਈ ਕਿਸੇ ਨਾਲ ਗਿਲਾ ਸ਼ਿਕਵਾ ਨਾ ਕਰੋ। ਹਰ ਇੱਕ ਨੂੰ ਆਪਦਾ ਅਧਿਕਾਰ ਆ ਵੋਟ ਪਾਉਣ ਦਾ, ਧੱਕਾ ਕਿਸੇ ਨਾਲ ਨਾ ਕਰੋ। ਜਿਹੜੀ ਵੋਟ ਜਿਹਨੇ ਪਾਉਣੀ ਆ ਉਹ ਤਾਂ ਪਾ ਹੀ ਦੇਣੀ ਆ। ਅਤੇ ਸਾਰੇ ਵੋਟਰਾਂ ਨੂੰ ਮੇਰੀ ਅਪੀਲ ਆ ਵੀ ਇਮਾਨਦਾਰੀ ਨਾਲ ਵੋਟ ਪਾਓ, ਇਮਾਨਦਾਰ ਚਿਹਰਾ ਚੁਣੋ, ਕੋਈ ਵੀ ਚੁਣੋ, ਉਹ ਤੁਹਾਡਾ ਹੱਕ ਆ, ਤੁਹਾਡਾ ਆਪਦੇ ਮੱਤ ਦਾ ਦਾਨ ਆ। ਜਿਹਨੂੰ ਇਮਾਨਦਾਰ ਚੁਣਦੇ ਆ, ਵਧੀਆ ਚੁਣਦੇ ਆ, ਜਿਹਨੂੰ ਸਿਆਣਾ ਚੁਣਦੇ ਆ, ਉਹਨੂੰ ਵੋਟ ਪਾ ਦਿਓ ਜੀ। ਕਿਸੇ ਨੂੰ ਵੀ ਪਾ ਦਿਓ, ਮੈਂ ਇਹ ਨਹੀਂ ਕਹਿੰਦਾ ਵੀ ਮੈਨੂੰ ਪਾਓ, ਜਿਹਨੂੰ ਤੁਹਾਡਾ ਚੰਗਾ ਲੱਗਦਾ ਵਾਹਿਗੁਰੂ ਦੀ ਕਿਰਪਾ ਨਾਲ ਉਹਨੂੰ ਵੋਟ ਪਾਓ ਅਤੇ ਜਿਤਾਓ ਅਤੇ ਉਹਦਾ ਜ਼ੋਰ ਨਾ ਲਵਾਓ ਅਤੇ ਉਹਨੂੰ ਇਮਾਨਦਾਰੀ ਨਾਲ ਕੰਮ ਕਰਨ ਦਿਓ ਜੀ।
ਤੁਹਾਡਾ Real mix News ਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ।
ਹਾਂ ਬਰਿਆਮ ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਮੈਨੂੰ ਟਾਈਮ ਲਈ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਸੋ ਇਹ ਸਨ Hathur ਤੋਂ ਸਰਪੰਚੀ ਲਈ ਉਮੀਦਵਾਰ ਸਰਦਾਰ ਪਰਮਿੰਦਰ ਸਿੰਘ Hathur. ਅੱਗੇ ਵੋਟਰਾਂ ਨੇ ਫੈਸਲਾ ਕਰਨਾ ਵੀ ਸਰਪੰਚੀ ਦਾ ਤਾਜ ਕਿਸ ਦੇ ਸਿਰ ਸਜਾਉਣਾ। Real mix News ਲਈ ਬਰਿਆਮ Hathur ਦੀ ਖਾਸ ਪੇਸ਼ਕਸ਼।